ਬਾਲਾ ਜੀ ਆ ਗਈ ਲੋਹੜੀ, ਸਾਨੂੰ ਖਾਲੀ ਨਾ ਮੋੜੀ, ਭੈਣ ਭਰਾਵਾਂ ਦੀ ਲੋਹੜੀ, ਮਿਲ ਕੇ ਬਣਾਵਾਂਗੇ ਲੋਹੜੀ, ਬਾਲਾ ਜੀ ਆ ਗਈ ਲੋਹੜੀ।
ਐਸ ਗਲੋਬਲ ਵੱਲੋਂ ਜਿਹੜਾ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਤਾਂ ਕਿਵੇਂ ਦੇਖਦੇ ਹੋ ਇਹ ਉਪਰਾਲਾ ਕਿਸ ਤਰ੍ਹਾਂ ਦਾ?
ਇਹ ਬਹੁਤ ਵਧੀਆ ਉਪਰਾਲਾ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਮੁੰਡਿਆਂ ਵਾਸਤੇ ਸਾਰੇ ਕਰਦੇ ਨੇ, ਕੁੜੀਆਂ ਲਈ ਜਿਹੜੇ ਉਹਦੇ ਜਨਮ ਦੇ ਨਾਲ ਹੀ ਉਹਨੂੰ ਉੱਚਾ ਦਿਖਾਇਆ ਜਾ ਰਿਹਾ, ਇਹ ਵੱਡੀ ਗੱਲ ਹੈ।
ਹਜੇ ਵੀ ਭਰੂਣ ਹੱਤਿਆ ਕਰਦੇ ਨੇ, ਹਜੇ ਵੀ ਕੁੱਖਾਂ 'ਚ ਧੀਆਂ ਨੂੰ ਮਾਰ ਦਿੰਦੇ ਨੇ, ਲੱਗਦਾ ਨਹੀਂ ਹੈਗਾ ਹੁਣ ਸਮਾਂ ਹੈ ਮੂਵ ਔਨ ਕਰਨ ਦਾ?
ਉਹ ਮੂਰਖ ਨੇ, ਜਮਾ ਪਾਗਲ ਨੇ ਜਿਹੜੇ ਇਦਾਂ ਦੇ ਕੰਮ ਕਰਦੇ ਨੇ। ਰੱਬ ਜਦੋਂ ਢਿੱਡ ਦਿੰਦਾ ਤਾਂ ਭੋਜਨ ਵੀ ਦਿੰਦਾ, ਕੁੜੀ ਦਿੰਦਾ ਤਾਂ ਉਹਨੂੰ ਪਾਲਣ ਦੀ ਸ਼ਮਤਾ ਵੀ ਦਿੰਦਾ। ਕੁੜੀ ਨਸੀਬ ਵਾਲਿਆਂ ਦੀ ਤੇ ਸਾਡੇ ਸਨਾਤਨ 'ਚ ਤਾਂ ਉੱਦਾਂ ਹੀ ਲక్ష్ਮੀ ਹੈਗੀ ਆ, ਜਿਹਦੇ ਘਰ ਆ ਗਈ ਉਹ ਤਾਂ ਉੱਦਾਂ ਹੀ ਤਰ ਗਿਆ।
ਡੇਲੀ ਪੋਸਟ ਦੇਖ ਰਹੇ ਹੋ, ਘਨ੍ਹਈਆ ਮਿੱਤਲ ਸਾਡੇ ਨਾਲ ਨੇ। ਮਿੱਤਲ ਸਾਹਿਬ, ਯੈਸ ਐਸ ਗਲੋਬਲ ਵੱਲੋਂ ਜਿਹੜਾ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਤਾਂ ਕਿਵੇਂ ਦੇਖਦੇ ਹੋ ਇਹ ਉਪਰਾਲਾ ਕਿਸ ਤਰ੍ਹਾਂ ਦਾ?
ਇਹ ਬਹੁਤ ਵਧੀਆ ਉਪਰਾਲਾ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਮੁੰਡਿਆਂ ਵਾਸਤੇ ਸਾਰੇ ਕਰਦੇ ਨੇ, ਕੁੜੀਆਂ ਲਈ ਜਿਹੜੇ ਉਹਦੇ ਜਨਮ ਦੇ ਨਾਲ ਹੀ ਉਹਨੂੰ ਉੱਚਾ ਦਿਖਾਇਆ ਜਾ ਰਿਹਾ, ਇਹ ਵੱਡੀ ਗੱਲ ਹੈ। ਲੋਕੀ ਜਦੋਂ ਕੁੜੀ ਵਿਆਹਣ ਵਾਲੀ ਹੁੰਦੀ ਹੈ ਤਾਂ ਹੀ ਕੁੜੀ ਵਾਸਤੇ ਸੋਚਦੇ ਨੇ ਕਿ ਹੁਣ ਤਾਂ ਵਿਆਹਣੀ ਆ, ਪਰ ਇਹ ਜਿਹੜੀ ਜਨਮ ਦੇ ਨਾਲ ਇਹ ਲੋਹੜੀ ਨੂੰ ਮਨਾਉਣ ਦੀ ਪ੍ਰਥਾ ਹੈ, ਇਹ ਆਉਣ ਵਾਲੀ ਉਸ ਕੁੜੀ ਵਾਸਤੇ ਉਹ ਵੀਹ ਸਾਲ, ਬਾਈ ਸਾਲ, ਪੱਚੀ ਸਾਲ ਜਿਹੜੇ ਆਪਣੇ ਪਰਿਵਾਰ 'ਚ ਰਹੂਗੀ, ਉਹ ਸ਼ਾਨ ਨਾਲ ਰਹੂਗੀ ਕਿ ਮੇਰੀ ਲੋਹੜੀ ਮਨਾਈ ਗਈ ਸੀ।
ਅੱਛਾ ਮਿੱਤਲ ਸਾਹਿਬ, ਜਿਹੜੇ ਹਜੇ ਵੀ ਭਰੂਣ ਹੱਤਿਆ ਕਰਦੇ ਨੇ, ਹਜੇ ਵੀ ਕੁੱਖਾਂ 'ਚ ਧੀਆਂ ਨੂੰ ਮਾਰ ਦਿੰਦੇ ਨੇ, ਲੱਗਦਾ ਨਹੀਂ ਹੈਗਾ ਹੁਣ ਸਮਾਂ ਹੈ ਮੂਵ ਔਨ ਕਰਨ ਦਾ?
ਉਹ ਮੂਰਖ ਨੇ, ਜਮਾ ਪਾਗਲ ਨੇ ਜਿਹੜੇ ਇਦਾਂ ਦੇ ਕੰਮ ਕਰਦੇ ਨੇ। ਰੱਬ ਜਦੋਂ ਢਿੱਡ ਦਿੰਦਾ ਤਾਂ ਭੋਜਨ ਵੀ ਦਿੰਦਾ, ਕੁੜੀ ਦਿੰਦਾ ਤਾਂ ਉਹਨੂੰ ਪਾਲਣ ਦੀ ਸ਼ਮਤਾ ਵੀ ਦਿੰਦਾ। ਉਹ ਇਹ ਨਾ ਸੋਚੇ ਕਿ ਵੀ ਕੁੜੀ ਹੋਈ ਹੈ ਤਾਂ ਫਿਰ ਆਪਣੇ ਤੇ ਕੋਈ ਭਾਰ ਹੋ ਗਿਆ, ਇਦਾਂ ਦੀ ਕੋਈ ਗੱਲ ਨਹੀਂ ਹੈ। ਕੁੜੀ ਨਸੀਬ ਵਾਲਿਆਂ ਦੀ ਤੇ ਸਾਡੇ ਸਨਾਤਨ 'ਚ ਤਾਂ ਉੱਦਾਂ ਹੀ ਲక్ష్ਮੀ ਹੈਗੀ ਆ, ਜਿਹਦੇ ਘਰ ਆ ਗਈ ਉਹ ਤਾਂ ਉੱਦਾਂ ਹੀ ਤਰ ਗਿਆ।
ਲੱਗਦਾ ਨਹੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਹੋਣੇ ਚਾਹੀਦੇ ਨੇ?
ਬਿਲਕੁਲ, ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ 'ਚ ਹੋਣੇ ਚਾਹੀਦੇ, ਐਮਪੀ 'ਚ, ਯੂਪੀ 'ਚ, ਹਰ ਜਗ੍ਹਾ ਜਿੱਥੇ ਵੀ ਸਿੱਖ ਭਰਾ ਬੈਠੇ ਨੇ ਉਹਨਾਂ ਨੂੰ ਵੀ ਇਹ ਚਾਹੀਦਾ ਕਿ ਵੀ ਜਿੱਥੇ ਵੀ ਉਹ ਬੈਠੇ ਨੇ ਆਪਣੇ ਵਿਰਾਸਤ ਨੂੰ ਉੱਥੇ ਦਿਖਾਣ, ਉਹਨਾਂ ਨੂੰ ਦਰਸਾਉਣ ਤੇ ਉੱਥੇ ਬਣਾਉਣ।
ਲੋਹੜੀ ਤੇ ਕੁਝ ਲਿਖਿਆ?
ਬਾਲਾ ਜੀ ਦਾ ਭਜਨ ਅਸੀਂ ਲਿਖਿਆ, ਗਾਉਂਦੇ ਰਹਿੰਦੇ ਆ। ਤੇ ਬਾਲਾ ਜੀ ਆ ਗਈ ਲੋਹੜੀ, ਸਾਨੂੰ ਖਾਲੀ ਨਾ ਮੋੜੀ, ਭੈਣ ਭਰਾਵਾਂ ਦੀ ਲੋਹੜੀ, ਮਿਲ ਕੇ ਬਣਾਵਾਂਗੇ ਲੋਹੜੀ, ਬਾਲਾ ਜੀ ਆ ਗਈ ਲੋਹੜੀ।
ਇੱਕ ਸ਼ਬਦ ਦੋ ਸ਼ਬਦ ਹੋ ਜਾਣ।
Thank you.
ਬਹੁਤ ਮਿਹਰਬਾਨੀ। ਤਾਂ ਘਨ੍ਹਈਆ ਮਿੱਤਲ ਖਾਸ ਤੌਰ ਤੇ ਪਹੁੰਚੇ ਸੀ।
ਬਾਲਾ ਜੀ ਆ ਗਈ ਲੋਹੜੀ, ਸਾਨੂੰ ਖਾਲੀ ਨਾ ਮੋੜੀ, ਭੈਣ ਭਰਾਵਾਂ ਦੀ ਲੋਹੜੀ, ਮਿਲ ਕੇ ਬਣਾਵਾਂਗੇ ਲੋਹੜੀ, ਬਾਲਾ ਜੀ ਆ ਗਈ ਲੋਹੜੀ। Thank you.
ਬਹੁਤ ਮਿਹਰਬਾਨੀ। ਤਾਂ ਘਨ੍ਹਈਆ ਮਿੱਤਲ ਖਾਸ ਤੌਰ ਤੇ ਪਹੁੰਚੇ ਸੀ। ਤਾਂ ਬਿਲਕੁਲ ਲੋਹੜੀ ਦਾ ਜਿਹੜੀ ਹੈ ਸੈਲੀਬ੍ਰੇਸ਼ਨ ਹੋ ਰਹੀ ਹੈ, ਧੀਆਂ ਦੀ ਲੋਹੜੀ ਜਿਹੜੀ ਉਹ ਮਨਾਈ ਜਾ ਰਹੀ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.